ਆਪਨੜੇ ਗਿਰੀਵਾਨ ਮਹਿ।
ਜਿਹੜਾ ਤੇਰਾ ਆਪਣਾ ਗਿਰੀਵਾਨ ਕੀ ਹੈ? ਦਿਲ। ਤੇਰੇ ਆਪਣੇ ਦਿਲ ਦੇ ਅੰਦਰ
ਸਿਰ ਨੀਵਾਂ ਕਰ ਦੇਖ।
ਹੰਕਾਰ ਰੂਪੀ ਸਿਰ ਨੀਵਾਂ ਕਰਕੇ ਵੇਖ, ਉਹ ਤੇਰੇ ਅੰਦਰ ਹੀ ਬੈਠਾ ਹੋਇਆ, ਤੂੰ ਹੰਕਾਰ ਕਰਕੇ ਨਹੀਂ ਵੇਖਦਾ, ਉਹ ਤਾਂ ਤੇਰੇ ਦਿਲ ਦੇ ਅੰਦਰ ਬੈਠਾ ਹੋਇਆ ਹੈ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਇਹ ਜੋ ਦੁਨੀਆ ਸਿਹਰ ਮੇਲਾ, ਦਸਤਗੀਰੀ ਨਾ ਹੈ। ਆਪਣੇ ਦਿਲ ਦੇ ਅੰਦਰ ਝਾਤੀ ਮਾਰ, ਤੂੰ ਦਿਲ ਦੇ ਅੰਦਰ ਨਹੀਂ ਝਾਤੀ ਮਾਰਦਾ, ਆਪਣੇ ਆਪ ਨੂੰ ਨਹੀਂ ਵੇਖਦਾ, ਦੂਸਰੇ ਵੱਲ ਵੇਖਦਾ ਹੈ। ਇਸ ਕਰਕੇ ਫਰੀਦ ਜੀ ਕਹਿੰਦੇ ਆਪਨੜੇ ਗਰੀਬਾਨ ਮੈਂ, ਆਪਣੇ ਦਿਲ ਦੇ ਅੰਦਰ ਸਿਰ ਨੀਵਾਂ ਕਰ ਵੇਖ, ਹੰਕਾਰ ਰੂਪੀ ਸਿਰ ਨੂੰ ਨਿਆਂ ਕਰਕੇ ਨਿਮਰਤਾ ਨਾਲ ਵੇਖਣਾ ਕਰ, ਕਿਉਂਕਿ ਦਿਲ ਦੇ ਉੱਤੇ ਝਾਤੀ ਜਿਹੜੀ ਹੈ ਨਾ ਆਪਣੇ ਮਨ ਤੇ, ਉਹ ਨਿਮਰਤਾ ਨਾਲ ਹੀ ਪੈਂਦੀ ਹੈ। ਹੰਕਾਰੀ ਦਾ ਤਾਂ ਬਾਹਰ ਨੂੰ ਹੀ ਬਿਰਤੀ ਵਗਦੀ ਰਹਿੰਦੀ ਹੈ, ਅੱਖਾਂ ਵੀ ਬਾਹਰਲਾ ਹੀ ਰੰਗ ਤਮਾਸ਼ਾ ਵੇਖਦੀਆਂ, ਕੰਨ ਵੀ ਬਾਹਰਲੇ ਹੀ ਨਾਦ ਸੁਣਦੇ ਨੇ, ਅੰਦਰ ਨੂੰ ਝਾਤੀ ਨਹੀਂ ਪੈਂਦੀ ਹੈ। ਜੇ ਤੂੰ ਆਪਣੇ ਹੰਕਾਰ ਨੂੰ ਛੱਡੇ ਨਾ ਤੇ ਮਨ ਨੂੰ ਨੀਵਾਂ ਕਰਕੇ ਵੇਖੇ, ਫਿਰ ਤੈਨੂੰ ਅੰਦਰ ਹੀ ਦਿਲ ਦੇ ਖੁਦਾ ਦਿਸ ਪਵੇਗਾ।